ਬਹੁਤ ਹੀ ਕੰਮ ਆਉਣ ਵਾਲ਼ੀਆਂ ਗੱਲਾਂ ਜ਼ਰੂਰ ਸੁਣੋ। ਜਦੋਂ ਵੀ ਤੁਸੀਂ ਘਰ ਵਿੱਚ ਕੋਈ ਵੀ ਧੂਫ ਬੱਤੀ ਜਾਂ ਫਿਰ ਜੋਤ ਲਗਾਉਂਦੇ ਹੋ ਤਾਂ ਉਸ ਨੂੰ ਕਦੇ ਵੀ ਫੂਕ ਮਾਰ ਕੇ ਨਾ ਬੁਝਾਓ। ਇਸ ਤਰ੍ਹਾਂ ਕਰਕੇ ਤੁਸੀਂ ਪਰਮਾਤਮਾ ਦਾ ਅਪਮਾਨ ਕਰ ਰਹੇ ਹੋ। ਨੰਬਰ 2, ਆਪਣੇ ਘਰ ਵਿੱਚ ਜੁੱਤੇ ਚੱਪਲਾਂ ਨੂੰ ਇੱਧਰ ਉੱਧਰ ਜਾਂ ਫਿਰ ਵਿੰਗੇ ਟੇਢੇ ਨਾ ਰੱਖੋ। ਇਸ ਤਰ੍ਹਾਂ ਕਰਨ ਨਾਲ ਘਰ ਦੀ ਸ਼ਾਂਤੀ ਭੰਗ ਹੁੰਦੀ ਹੈ। ਨੰਬਰ 3, ਜੇਕਰ ਤੁਹਾਡੇ ਘਰ ਦੀ ਛੱਤ ਉੱਪਰ ਸਵੇਰੇ ਸਵੇਰੇ ਕਾਂ ਬੋਲਦੇ ਹਨ ਜਾਂ ਫਿਰ ਕਾਂ ਦੇ ਬੋਲਣ ਦੀ ਆਵਾਜ਼ ਆਵੇ ਤਾਂ ਇਸ ਦਾ ਮਤਲਬ ਇਹ ਹੈ ਕਿ ਤੁਹਾਡੇ ਘਰ ਕੋਈ ਰਿਸ਼ਤੇਦਾਰ ਆਉਣ ਵਾਲਾ ਹੈ। ਨੰਬਰ 4, ਆਪਣੇ ਘਰ ਵਿੱਚ ਕਿਸੇ ਵੀ ਵਿਅਕਤੀ ਨੂੰ ਹਰ ਸਮੇਂ ਬੁਰਾ ਭਲਾ ਬੋਲ ਕੇ ਜਾਂ ਫਿਰ ਗਾਲੀਆਂ ਦੇਣ ਨਾਲ ਇਸ ਨਾਲ ਘਰ ਵਿੱਚ ਨੈਗੇਟਿਵਿਟੀ ਆਉਂਦੀ। ਨੰਬਰ 5, ਜਦੋਂ ਵੀ ਬਾਹਰੋਂ ਕੋਈ ਮਿੱਠੀ ਚੀਜ਼ ਤੁਹਾਡੇ ਘਰ ਆਉਂਦੀ ਹੈ ਤਾਂ ਉਸ ਨੂੰ ਤੁਰੰਤ ਕਦੇ ਵੀ ਨਾ ਖਾਓ। ਪਹਿਲਾਂ ਤਾਂ ਉਸ ਦਾ ਪਰਮਾਤਮਾ ਨੂੰ ਭੋਗ ਲਗਾਓ ਤੇ ਫਿਰ ਥੋੜ੍ਹਾ ਜਿਹਾ ਕੁੱਤੇ ਨੂੰ ਪਾਓ, ਉਸ ਤੋਂ ਬਾਅਦ ਤੁਸੀਂ ਖਾ ਸਕਦੇ ਹੋ। ਨੰਬਰ 6, ਔਰਤਾਂ ਨੂੰ ਕਦੇ ਵੀ ਕਾਲੀ ਬਿੰਦੀ ਚੂੜੀਆਂ ਨਹੀਂ ਪਹਿਨਣੀਆਂ ਚਾਹੀਦੀਆਂ। ਇਸ ਦੇ ਨਾਲ ਹੀ ਭੁੱਲ ਕੇ ਵੀ ਪਲਾਸਟਿਕ ਦੀਆਂ ਚੂੜੀਆਂ ਵੀ ਨਾ ਪਹਿਨੋ, ਇਹ ਸ਼ੁਭ ਨਹੀਂ ਮੰਨਿਆ ਜਾਂਦਾ। ਨੰਬਰ 7, ਆਪਣੇ ਘਰ ਵਿੱਚ ਆਲੇ ਦੁਆਲੇ ਜਾਂ ਫਿਰ ਅੱਗੇ ਪਿੱਛੇ ਕਦੇ ਵੀ ਕੂੜੇ ਦਾ ਢੇਰ ਨਾ ਲਗਾਓ। ਇਸ ਤੋਂ ਇਲਾਵਾ ਘਰ ਵਿੱਚ ਕਦੇ ਵੀ ਯੁੱਧ ਵਾਲੀ ਕੋਈ ਵੀ ਤਸਵੀਰ ਨਹੀਂ ਲਗਾਉਣੀ ਚਾਹੀਦੀ। ਨੰਬਰ 8, ਜੇਕਰ ਤੁਸੀਂ ਕਿਸੇ ਕੰਮ ਲਈ ਬਾਹਰ ਜਾ ਰਹੇ ਹੋ ਤਾਂ ਤੁਹਾਨੂੰ ਕਿਸੇ ਵੀ ਧਾਰਮਿਕ ਸਥਾਨ ਤੋਂ ਆਵਾਜ਼ ਸੁਣਾਈ ਦੇਵੇ ਤਾਂ ਇਸ ਗੱਲ ਦਾ ਸੰਕੇਤ ਹੈ ਕਿ ਇਸ ਨਾਲ ਤੁਹਾਨੂੰ ਕੰਮ ਵਿੱਚ ਸਫਲਤਾ ਮਿਲੇਗੀ। ਨੰਬਰ 9, ਜੇਕਰ ਤੁਸੀਂ ਰੋਜ਼ਾਨਾ ਆਪਣੇ ਘਰ ਵਿੱਚ ਰੋਟੀ ਬਣਾਉਣ ਤੋਂ ਪਹਿਲਾਂ ਦੁੱਧ ਦੇ ਛਿੱਟੇ ਤਵੇ ਉੱਪਰ ਮਾਰੋ ਤਾਂ ਇਸ ਨਾਲ ਤੁਹਾਡੇ ਘਰ ਵਿੱਚ ਪੈਦਾ ਹੋਈਆਂ ਬਿਮਾਰੀਆਂ ਹੌਲੀ-ਹੌਲੀ ਘਟਣ ਲੱਗ ਜਾਣਗੀਆਂ। ਨੰਬਰ 10, ਜਦੋਂ ਵੀ ਤੁਸੀਂ ਦੀਪਕ ਜਲਾਉਂਦੇ ਹੋ, ਜੇਕਰ ਉਸ ਦੀ ਬੱਤੀ ਲੰਮੇ ਸਮੇਂ ਤੱਕ ਚੱਲੇ ਤਾਂ ਇਹ ਜ਼ਿੰਦਗੀ ਵਿੱਚ ਸਫਲ ਹੋਣ ਦਾ ਸੰਕੇਤ ਦਿੰਦੀ ਹੈ। ਜੇਕਰ ਜਲਦੀ ਨਾਲ ਸਮਾਪਤ ਹੋ ਜਾਵੇ ਤਾਂ ਇਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਆਉਣ ਵਾਲੇ ਹਨ। ਨੰਬਰ 11, ਜਿਨ੍ਹਾਂ ਵਿਅਕਤੀਆਂ ਦਾ ਨਾਮ ਏ ਤੋਂ ਸ਼ੁਰੂ ਹੁੰਦਾ ਹੋਵੇ, ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨ ਤੋਂ ਬਾਅਦ ਸਫਲਤਾ ਪ੍ਰਾਪਤ ਹੁੰਦੀ ਹੈ ਤੇ ਫਿਰ ਇਹ ਬਾਅਦ ਵਿੱਚ ਸਫਲਤਾ ਉੱਪਰ ਹੀ ਰਾਜ ਕਰਦੇ ਹਨ। ਨੰਬਰ 12, ਨਮਕ ਨੂੰ ਹਮੇਸ਼ਾ ਕੱਚ ਦੇ ਬਰਤਨ ਵਿੱਚ 2 ਲੌਂਗ ਪਾ ਕੇ ਹੀ ਰੱਖਣਾ ਚਾਹੀਦਾ ਹੈ। ਇਸ ਨਾਲ ਘਰ ਵਿੱਚ ਹਮੇਸ਼ਾ ਬਰਕਤ ਰਹਿੰਦੀ ਹੈ।
ਨੰਬਰ 13, ਜੇਕਰ ਤੁਸੀਂ ਪੂਰੀ ਜ਼ਿੰਦਗੀ ਲਈ ਅਮੀਰ ਬਣਨਾ ਹੈ ਤਾਂ ਇਹ ਪੰਜ ਕੰਮ ਆਪਣੇ ਧਿਆਨ ਵਿੱਚ ਰੱਖੋ। ਪਹਿਲਾ, ਸਿੱਖਣ ਦੀ ਆਦਤ ਕਦੇ ਨਾ ਛੱਡੋ। ਦੂਸਰਾ, ਫਾਲਤੂ ਪੈਸਾ ਖਰਾਬ ਨਾ ਕਰੋ। ਤੀਸਰਾ, ਕਦੇ ਵੀ ਆਪਣੀ ਤੁਲਨਾ ਦੂਸਰੇ ਵਿਅਕਤੀ ਨਾਲ ਨਾ ਕਰੋ। ਚੌਥਾ, ਜਲਦੀ ਜ਼ਿਆਦਾ ਪੈਸਾ ਕਮਾਇਆ ਜਾਵੇ ਇਸ ਦੀ ਚਾਹਤ ਆਪਣੇ ਮਨ ਵਿੱਚ ਨਾ ਰੱਖੋ। ਪੰਜਵਾਂ, ਆਪਣੀ ਕਮਾਈ ਤੋਂ ਘੱਟ ਹੀ ਖਰਚਾ ਕਰੋ। ਇਸ ਨਾਲ ਤੁਸੀਂ ਜਲਦੀ ਅਮੀਰ ਹੋ ਸਕਦੇ ਹੋ। ਨੰਬਰ 14, ਜੇਕਰ ਤੁਸੀਂ ਜਲਦੀ ਧਨ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਜਦੋਂ ਵੀ ਤੁਸੀਂ ਆਟਾ ਗੁੰਨਦੇ ਹੋ ਤਾਂ ਉਸ ਵਿੱਚ ਥੋੜਾ ਜਿਹਾ ਦੇਸੀ ਘਿਓ ਤੇ ਥੋੜੀ ਜਿਹੀ ਸ਼ੱਕਰ ਮਿਕਸ ਕਰਕੇ ਆਟਾ ਗੁੰਨੋ। ਇਸ ਨਾਲ ਧਨ ਲਾਭ ਹੋਵੇਗਾ। ਨੰਬਰ 15, ਇਨਸਾਨ ਜਦੋਂ ਵੀ ਗਰਭ ਵਿੱਚ ਪਲ ਰਿਹਾ ਹੁੰਦਾ ਹੈ, ਉਸ ਦੀ ਕਿਸਮਤ ਉਸ ਸਮੇਂ ਹੀ ਲਿਖ ਦਿੱਤੀ ਜਾਂਦੀ ਹੈ। ਇਸ ਲਈ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ, ਚੰਗੇ ਕਰਮ ਕਰਦੇ ਰਹਿਣਾ ਚਾਹੀਦਾ, ਪਰਮਾਤਮਾ ਤੁਹਾਡਾ ਚੰਗਾ ਹੀ ਕਰੇਗਾ। ਨੰਬਰ 16, ਤੁਹਾਨੂੰ ਕਦੇ ਵੀ ਆਪਣੇ ਘਰ ਵਿੱਚ ਸੁੱਕੇ ਪੌਦੇ ਲਗਾ ਕੇ ਨਹੀਂ ਰੱਖਣੇ ਚਾਹੀਦੇ। ਇਸ ਨਾਲ ਘਰ ਵਿੱਚ ਕਲੇਸ਼ ਦਿਨ ਬ ਦਿਨ ਵੱਧਦਾ ਹੀ ਜਾਂਦਾ ਹੈ। ਇਹਨਾਂ ਨੂੰ ਤੁਰੰਤ ਹਟਾ ਦੇਣਾ ਚਾਹੀਦਾ ਹੈ। ਨੰਬਰ 17, ਜਿਨ੍ਹਾਂ ਲੋਕਾਂ ਵਿੱਚ ਖੂਨ ਦੀ ਕਮੀ ਹੋਵੇ, ਯੂਰਨ ਇਨਫੈਕਸ਼ਨ ਹੋਵੇ ਜਾਂ ਫਿਰ ਪੈਰਾਂ ਉੱਪਰ ਸੋਜ ਆ ਗਈ ਹੋਵੇ, ਇਹਨਾਂ ਲੋਕਾਂ ਨੂੰ ਸਵੇਰੇ ਸ਼ਾਮੀ ਧਨੀਏ ਦਾ ਲੱਡੂ ਬਣਾ ਕੇ ਖਾ ਲੈਣਾ ਚਾਹੀਦਾ ਹੈ। ਨੰਬਰ 18, ਜਦੋਂ ਵੀ ਤੁਸੀਂ ਸੌਂਦੇ ਹੋ ਤਾਂ ਉਸ ਸਮੇਂ ਆਪਣੇ ਸਰ੍ਹਾਣੇ ਨੂੰ ਪੂਰਬ ਦੇ ਪਾਸੇ ਨੂੰ ਰੱਖਣਾ ਚਾਹੀਦਾ ਹੈ ਤੇ ਨਾਲ ਹੀ ਇੱਕ ਕੱਚ ਦੀ ਕੌਲੀ ਵਿੱਚ ਨਮਕ ਪਾ ਕੇ ਰੱਖਣਾ ਚਾਹੀਦਾ। ਇਸ ਨਾਲ ਸਾਰੀਆਂ ਬੁਰੀਆਂ ਸ਼ਕਤੀਆਂ ਦਾ ਨਾਸ਼ ਹੁੰਦਾ ਹੈ। ਨੰਬਰ 19, 7 ਸੁੱਕੀਆਂ ਲਾਲ ਮਿਰਚਾਂ ਨੂੰ ਇੱਕ ਰੁਮਾਲ ਵਿੱਚ ਬੰਨ੍ਹ ਕੇ ਉਸ ਜਗ੍ਹਾ ਤੇ ਰੱਖ ਦਿਓ ਜਿਸ ਜਗ੍ਹਾ ਤੇ ਤੁਸੀਂ ਆਪਣੇ ਗਹਿਣੇ ਰੱਖਦੇ ਹੋ। ਇਸ ਨਾਲ ਤੁਹਾਡੀ ਤਰੱਕੀ ਵਿੱਚ ਕੋਈ ਵੀ ਰੁਕਾਵਟ ਨਹੀਂ ਆਵੇਗੀ। ਨੰਬਰ 20, ਮੰਗਲਵਾਰ ਵਾਲੇ ਦਿਨ ਘਰ ਲਈ ਕੋਈ ਵੀ ਨਵਾਂ ਸਮਾਨ ਨਹੀਂ ਖਰੀਦਣਾ ਚਾਹੀਦਾ ਤੇ ਨਾ ਹੀ ਸੁਹਾਗਨਾਂ ਨੂੰ ਵੀ ਆਪਣਾ ਸਮਾਨ ਨਹੀਂ ਖਰੀਦਣਾ ਚਾਹੀਦਾ। ਇਸ ਨਾਲ ਪਤੀ ਪਤਨੀ ਵਿੱਚ ਕਲੇਸ਼ ਦਿਨ ਪ੍ਰਤੀ ਦਿਨ ਵੱਧਦੇ ਹੀ ਹਨ। ਨੰਬਰ 21, ਕਦੇ-ਕਦੇ ਘਰ ਤੋਂ ਬਾਹਰ ਜਾਣ ਸਮੇਂ ਤੁਲਸੀ ਦਾ ਪੱਤਾ ਵੀ ਜ਼ਰੂਰ ਖਾ ਲਿਆ ਕਰੋ। ਇਸ ਨਾਲ ਤੁਹਾਨੂੰ ਅਨੇਕਾਂ ਹੀ ਲਾਭ ਮਿਲਣਗੇ। ਨੰਬਰ 22, ਸ਼ਾਮ ਦੇ ਸਮੇਂ ਕਦੇ ਵੀ ਕਿਸੇ ਦੁੱਧ, ਦਹੀਂ, ਲੱਸੀ, ਨਮਕ ਅਤੇ ਪੈਸਾ ਪਿਆਜ਼ ਮੰਗਣ ਤੇ ਵੀ ਨਾ ਦਿਓ। ਇਸ ਨਾਲ ਤਰੱਕੀ ਰੁਕ ਜਾਂਦੀ ਹੈ।
ਨੰਬਰ 23, ਆਪਣੇ ਘਰ ਦੀ ਛੱਤ ਉੱਪਰ ਭੁੱਲ ਕੇ ਵੀ ਅਨਾਜ ਨਹੀਂ ਡੋਲ੍ਹਣਾ ਚਾਹੀਦਾ। ਇਸ ਨੂੰ ਆਪਣੇ ਘਰ ਦੇ ਹੇਠਲੇ ਵਾਲੀ ਜਗ੍ਹਾ ਤੇ ਹੀ ਫਰੋਲਣਾ ਸ਼ੁਭ ਮੰਨਿਆ ਜਾਂਦਾ ਹੈ। ਨੰਬਰ 24, ਕਦੇ ਵੀ ਘਰ ਤੋਂ ਬਾਹਰ ਇਕੱਠੇ ਇੱਕ ਸਾਥ ਨਹੀਂ ਜਾਣਾ ਚਾਹੀਦਾ। ਇੱਕ ਦੂਜੇ ਦੇ ਪਿੱਛੇ ਤੁਸੀਂ ਜਾ ਸਕਦੇ ਹੋ। ਇਸ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਬਣੀ ਰਹਿੰਦੀ ਹੈ। ਨੰਬਰ 25, ਸ਼ਨੀਵਾਰ ਵਾਲੇ ਦਿਨ ਪੈਰਾਂ ਦੇ ਨਹੁੰਆਂ ਉੱਪਰ ਸਰ੍ਹੋਂ ਦਾ ਤੇਲ ਲਗਾਉਣਾ ਸ਼ੁਰੂ ਕਰ ਦੇਵੋ। ਇਸ ਨਾਲ ਲਾਭ ਮਿਲੇਗਾ। ਇਸ਼ਨਾਨ ਕਰਨ ਤੋਂ ਬਾਅਦ ਕਰੋ, ਕੰਮ ਵਿੱਚ ਸਫਲਤਾ ਮਿਲੇਗੀ। ਨੰਬਰ 26, ਜਦੋਂ ਵੀ ਘਰ ਤੋਂ ਬਾਹਰ ਕਿਸੇ ਸ਼ੁਭ ਕੰਮ ਲਈ ਜਾ ਰਹੇ ਹੋ ਤਾਂ ਘਰ ਦੇ ਬਾਹਰ ਕਾਲੀ ਮਿਰਚ ਦੇ ਦਾਣੇ ਸੁੱਟ ਦਿਓ ਤੇ ਫਿਰ ਉਹਨਾਂ ਉੱਪਰ ਪੈਰ ਰੱਖ ਕੇ ਘਰੋਂ ਬਾਹਰ ਚਲੇ ਜਾਓ, ਪਰ ਪਿੱਛੇ ਮੁੜ ਕੇ ਨਾ ਦੇਖੋ, ਕੰਮ ਵਿੱਚ ਸਫਲਤਾ ਮਿਲੇਗੀ। ਨੰਬਰ 27, ਜਦੋਂ ਵੀ ਘਰੋਂ ਬਾਹਰ ਜਾਂਦੇ ਹੋ ਤਾਂ ਮੂੰਹ ਵਿੱਚ ਮਿੱਠੀ ਚੀਜ਼ ਪਾ ਕੇ ਘਰੋਂ ਬਾਹਰ ਨਿਕਲੋ, ਇਹ ਬਹੁਤ ਚੰਗਾ ਮੰਨਿਆ ਜਾਂਦਾ ਹੈ। ਗਰਭਵਤੀ ਔਰਤਾਂ ਨੂੰ 1 ਤੋਂ 2 ਵਜੇ ਦੇ ਵਿੱਚ ਦਹੀਂ ਜ਼ਰੂਰ ਖਾਣਾ ਚਾਹੀਦਾ। ਇਸ ਨਾਲ ਬੱਚੇ ਦਾ ਦਿਮਾਗ ਤੇਜ਼ ਹੁੰਦਾ। ਜੇਕਰ ਤੁਸੀਂ ਗੋਰਾ ਬੱਚਾ ਚਾਹੁੰਦੇ ਹੋ ਤਾਂ ਕੱਚੇ ਨਾਰੀਅਲ ਵਿੱਚ ਮਿਸ਼ਰੀ ਮਿਕਸ ਕਰਕੇ ਪੀਸ ਲਓ। ਇਸ ਨੂੰ ਰੋਜ਼ਾਨਾ ਖਾਲੀ ਪੇਟ ਖਾਣਾ ਸ਼ੁਰੂ ਕਰ ਦੇਵੋ। ਨੰਬਰ 29, ਜਦੋਂ ਵੀ ਤੁਹਾਡੇ ਉੱਪਰ ਉਸ ਪਰਮਾਤਮਾ ਦੀ ਕਿਰਪਾ ਹੋਣ ਵਾਲੀ ਹੁੰਦੀ ਹੈ ਤਾਂ ਘਰ ਦੇ ਸਾਰੇ ਮੈਂਬਰਾਂ ਵਿੱਚ ਪਿਆਰ ਵਧਣ ਲੱਗ ਜਾਂਦਾ ਹੈ ਤੇ ਨਾਲ ਹੀ ਉਹਨਾਂ ਦੇ ਖਾਣ ਪੀਣ ਵਿੱਚ ਬਦਲਾਅ ਆਉਣ ਲੱਗ ਜਾਂਦੇ ਹਨ। ਨੰਬਰ 30, ਜਿਹੜੇ ਲੋਕ ਸੋਮਵਾਰ ਵਾਲੇ ਦਿਨ ਆਪਣੇ ਸਿਰ ਵਿੱਚ ਤੇਲ ਲਗਾਉਂਦੇ, ਉਹਨਾਂ ਨੂੰ ਹਰ ਕੰਮ ਵਿੱਚ ਸਫਲਤਾ ਮਿਲਦੀ ਹੈ ਤੇ ਨਾਲ ਹੀ ਸੁੰਦਰਤਾ ਵਿੱਚ ਵੀ ਵਾਧਾ ਹੁੰਦਾ ਹੈ। ਨੰਬਰ 31, ਜਿਹੜੀਆਂ ਔਰਤਾਂ ਆਪਣੇ ਵਾਲਾਂ ਨੂੰ ਵੇਚ ਦਿੰਦੀਆਂ ਨੇ ਜਾਂ ਫਿਰ ਇੱਧਰ ਉੱਧਰ ਸੁੱਟ ਦਿੰਦੀਆਂ ਨੇ, ਅਜਿਹੀਆਂ ਔਰਤਾਂ ਦੀ ਜ਼ਿੰਦਗੀ ਵਿੱਚ ਮੁਸ਼ਕਿਲਾਂ ਬਿਨਾਂ ਬੁਲਾਏ ਹੀ ਆ ਜਾਂਦੀਆਂ ਹਨ। ਨੰਬਰ 32, ਜੇਕਰ ਪਤੀ ਪਤਨੀ ਵਿੱਚ ਰੋਜ਼ਾਨਾ ਲੜਾਈ ਝਗੜੇ ਰਹਿੰਦੇ ਹਨ ਤਾਂ ਉਹ ਰੋਜ਼ਾਨਾ ਆਪਣੇ ਘਰ ਗਾਂ ਦੇ ਦੇਸੀ ਘਿਓ ਦਾ ਦੀਪਕ ਜਲਾਓ ਤੇ ਨਾਲ ਹੀ ਲੜਾਈ ਝਗੜੇ ਨਾ ਹੋਣ, ਇਸ ਬਾਰੇ ਉਸ ਪਰਮਾਤਮਾ ਅੱਗੇ ਪ੍ਰਾਰਥਨਾ ਜ਼ਰੂਰ ਕਰੋ। ਨੰਬਰ 33, ਜੇਕਰ ਤੁਸੀਂ ਰੋਜ਼ਾਨਾ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਘਿਓ ਜਾਂ ਫਿਰ ਤੇਲ ਦਾ ਦੀਪਕ ਜਲਾਉਂਦੇ ਹੋ ਤਾਂ ਇਸ ਨਾਲ ਘਰ ਵਿੱਚ ਸੁੱਖ ਸ਼ਾਂਤੀ ਹਮੇਸ਼ਾ ਬਣੀ ਰਹਿੰਦੀ ਹੈ। ਨੰਬਰ 34, ਜਿਹੜੀਆਂ ਔਰਤਾਂ ਸੱਚੇ ਮਨ ਆਪਣੇ ਘਰ ਵਿੱਚ ਪਰਮਾਤਮਾ ਦੀ ਭਗਤੀ ਕਰਦੀਆਂ ਹਨ, ਅਜਿਹੀਆਂ ਔਰਤਾਂ ਦੇ ਪਤੀ ਦੀ ਕਦੇ ਵੀ ਜੇਬ ਖਾਲੀ ਨਹੀਂ ਹੁੰਦੀ ਤੇ ਨਾਲ ਹੀ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ।
ਨੰਬਰ 35, ਜੇਕਰ ਔਰਤਾਂ ਰੋਜ਼ਾਨਾ ਸਵੇਰੇ ਜਲਦੀ ਨਾਲ ਉੱਠ ਕੇ ਪਾਠ ਪੂਜਾ ਕਰਨ ਤੇ ਉਸ ਪਰਮਾਤਮਾ ਦੀ ਭਗਤੀ ਕਰਨ ਤਾਂ ਇਸ ਨਾਲ ਉਹਨਾਂ ਦੇ ਪਤੀ ਦੇ ਕੀਤੇ ਹੋਏ ਪਾਪ ਵੀ ਮਾਫ ਹੋ ਜਾਂਦੇ ਹਨ ਤੇ ਨਾਲ ਹੀ ਪਤੀ ਵੀ ਸਿੱਧੇ ਰਸਤੇ ਉੱਪਰ ਚੱਲ ਪੈਂਦੇ ਹਨ। ਨੰਬਰ 36, ਜੇਕਰ ਤੁਹਾਨੂੰ ਆਪਣੇ ਘਰ ਵਿੱਚ ਧੂਫ ਬੱਤੀ ਕਰਨ ਤੋਂ ਪਹਿਲਾਂ ਹੀ ਚੰਗੀ ਖੁਸ਼ਬੂ ਆਵੇ ਤੇ ਇਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਕੁਝ ਚੰਗਾ ਹੋਣ ਵਾਲਾ ਹੈ। ਨੰਬਰ 37, ਆਪਣੀ ਸਫਲਤਾ ਦੇ ਆਉਣ ਤੋਂ ਪਹਿਲਾਂ ਕਿਸੇ ਨਾਲ ਭੁੱਲ ਕੇ ਵੀ ਜ਼ਿਕਰ ਨਾ ਕਰੋ ਤੇ ਨਾ ਹੀ ਜੋ ਤੁਸੀਂ ਕੰਮ ਕਰਨ ਜਾ ਰਹੇ ਹੋ ਉਸ ਬਾਰੇ ਵੀ ਕਿਸੇ ਨੂੰ ਕੁਝ ਨਾ ਦੱਸੋ। ਨੰਬਰ 38, ਆਪਣੇ ਘਰ ਨੂੰ ਹਮੇਸ਼ਾ ਖੁਸ਼ਬੂਦਾਰ ਬਣਾਈ ਰੱਖਣ ਲਈ ਆਪਣੇ ਘਰ ਵਿੱਚ ਰੋਜ਼ਾਨਾ ਅਗਰਬੱਤੀ ਜ਼ਰੂਰ ਲਗਾਓ। ਇਸ ਤੋਂ ਇਲਾਵਾ ਖਿੜਕੀਆਂ ਨੂੰ ਖੋਲ੍ਹ ਕੇ ਰੱਖੋ ਤਾਂ ਜੋ ਹਵਾ ਵਿੱਚ ਅਦਲਾ ਬਦਲੀ ਹੁੰਦੀ ਰਹੇ। ਨੰਬਰ 39, ਜੇਕਰ ਤੁਸੀਂ ਇਹਨਾਂ ਕੰਮਾਂ ਵੱਲ ਧਿਆਨ ਨਹੀਂ ਦਿੰਦੇ ਤਾਂ 100% ਗਰੀਬ ਹੀ ਰਹੋਗੇ। ਪਹਿਲਾ, ਘਰ ਵਿੱਚ ਲੱਗੇ ਜਾਲੇ ਸਾਫ਼ ਨਾ ਕਰਨਾ। ਦੂਸਰਾ, ਜੰਗ ਲੱਗੇ ਤਾਲੇ ਘਰ ਵਿੱਚ ਰੱਖਣੇ। ਤੀਸਰਾ, ਧੂਲ ਮਿੱਟੀ ਪਈ ਰਹਿਣਾ। ਚੌਥਾ, ਘਰ ਦੀ ਟੂਟੀ ਵਿੱਚੋਂ ਪਾਣੀ ਟਪਕਣਾ। ਪੰਜਵਾਂ, ਸੂਰਜ ਨਿਕਲਣ ਤੱਕ ਬਿਸਤਰੇ ਤੋਂ ਬਾਹਰ ਨਾ ਨਿਕਲਣਾ। ਨੰਬਰ 41, ਜਿਹੜੀਆਂ ਔਰਤਾਂ ਦੀਆਂ ਹੱਥਾਂ ਦੀਆਂ ਹਥੇਲੀਆਂ ਨਰਮ ਹੁੰਦੀਆਂ ਨੇ, ਉਹ ਔਰਤਾਂ ਕੰਮ-ਕਾਰ ਘੱਟ ਹੀ ਕਰਦੀਆਂ ਨੇ, ਹਮੇਸ਼ਾ ਆਪਣੇ ਹੱਥਾਂ ਵੱਲ ਹੀ ਦੇਖ ਕੇ ਸਮਾਂ ਬਤੀਤ ਕਰਦੀਆਂ ਹਨ। ਨੰਬਰ 42, ਜੇਕਰ ਤੁਸੀਂ ਝਾੜੂ ਨਵਾਂ ਖਰੀਦਣਾ ਚਾਹੁੰਦੇ ਹੋ ਤਾਂ ਉਸ ਨੂੰ ਹਮੇਸ਼ਾ ਸ਼ੁੱਕਰਵਾਰ ਵਾਲੇ ਦਿਨ ਹੀ ਖਰੀਦੋ, ਜੋ ਚੰਗਾ ਮੰਨਿਆ ਜਾਂਦਾ ਹੈ। ਨੰਬਰ 43, ਵੀਰਵਾਰ ਦੇ ਦਿਨ ਉੱਤਰ ਦਿਸ਼ਾ ਵਿੱਚ ਜੇਕਰ ਤੁਸੀਂ ਕਮਲ ਦਾ ਫੁੱਲ ਲਗਾਉਂਦੇ ਹੋ ਤਾਂ ਇਸ ਨਾਲ ਤੁਹਾਨੂੰ ਬਹੁਤ ਲਾਭ ਮਿਲੇਗਾ। ਨੰਬਰ 44, ਸਾਲ ਵਿੱਚ ਇੱਕ ਜਾਂ ਦੋ ਵਾਰ ਕੋਈ ਵੀ ਪਾਠ ਪੂਜਾ ਜ਼ਰੂਰ ਕਰਵਾਓ ਆਪਣੇ ਘਰ ਵਿੱਚ। ਇਸ ਨਾਲ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ ਤੇ ਨਾਲ ਹੀ ਘਰ ਵਿੱਚ ਨੈਗੇਟਿਵਿਟੀ ਨਹੀਂ ਆਉਂਦੀ। ਨੰਬਰ 45, ਰਾਤ ਦੇ ਸਮੇਂ ਕਿਸੇ ਦੇ ਵੀ ਗਿਲੇ ਸ਼ਿਕਵੇ ਕਰਕੇ ਨਾ ਸੋਵੋ। ਇਸ ਨਾਲ ਪਰਮਾਤਮਾ ਹਮੇਸ਼ਾ ਤੁਹਾਡੇ ਨਾਲ ਰਹੇਗਾ ਤੇ ਦੁੱਖ ਸੁੱਖ ਵਿੱਚ ਸਾਥ ਦੇਵੇਗਾ। ਨੰਬਰ 46, ਘਰ ਦੀ ਤਿਜੋਰੀ ਵਿੱਚ ਭੁੱਲ ਕੇ ਵੀ ਭਰੀ ਹੋਈ ਪਰਫਿਊਮ ਦੀ ਸ਼ੀਸ਼ੀ ਨਹੀਂ ਰੱਖਣੀ ਚਾਹੀਦੀ। ਇਸ ਤੋਂ ਇਲਾਵਾ ਘਰ ਵਿੱਚ ਕਦੇ ਵੀ ਟੁੱਟਿਆ ਫੁੱਟਿਆ ਸਮਾਨ ਨਾ ਰੱਖੋ, ਇਸ ਨਾਲ ਤੁਹਾਡਾ ਬਹੁਤ ਨੁਕਸਾਨ ਹੁੰਦਾ ਹੈ। ਨੰਬਰ 47, ਜੇਕਰ ਤੁਹਾਡੇ ਘਰ ਪਰਿਵਾਰ ਵਿੱਚ ਕਿਸੇ ਵੀ ਵਿਅਕਤੀ ਨੂੰ ਨਜ਼ਰ ਲੱਗ ਗਈ ਹੋਵੇ ਤਾਂ ਇੱਕ ਕੱਪ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਉਸ ਵਿੱਚ ਚਾਹ ਪੱਤੀ ਪਾ ਲਓ ਤੇ ਥੋੜਾ ਜਿਹਾ ਨਮਕ ਪਾ ਲਓ। ਫਿਰ ਇਸ ਨੂੰ ਨਜ਼ਰ ਲੱਗੇ ਮੈਂਬਰ ਤੋਂ 7 ਵਾਰ ਵਾਰ ਕੇ ਫਲਸ਼ ਵਿੱਚ ਪਾ ਦਿਓ। ਇਸ ਨਾਲ ਉਸ ਦੀ ਨਜ਼ਰ ਉਤਰ ਜਾਵੇਗੀ।
ਨੰਬਰ 48, ਜਦੋਂ ਵੀ ਤੁਸੀਂ ਇਸ਼ਨਾਨ ਕਰਕੇ ਹਟਦੇ ਹੋ ਤਾਂ ਕਦੇ ਵੀ ਬਾਥਰੂਮ ਵਿੱਚ ਗਿੱਲੇ ਕੱਪੜੇ ਨਾ ਰੱਖੋ ਤੇ ਨਾ ਹੀ ਉੱਥੇ ਟੁੱਟੇ ਹੋਏ ਵਾਲ ਵੀ ਨਾ ਰਹਿਣ ਦਿਓ। ਇਸ ਤੋਂ ਇਲਾਵਾ ਉਸ ਨੂੰ ਨਹਾਉਣ ਤੋਂ ਬਾਅਦ ਸਾਫ਼ ਜ਼ਰੂਰ ਕਰੋ, ਬਿਨਾਂ ਚੱਪਲ ਤੋਂ ਇਸ਼ਨਾਨ ਨਾ ਕਰੋ। ਨੰਬਰ 49, ਜਿਹੜੀਆਂ ਔਰਤਾਂ ਹਮੇਸ਼ਾ ਆਪਣੇ ਘਰ ਪਰਿਵਾਰ ਦੇ ਮੈਂਬਰਾਂ ਨਾਲ ਲੜਾਈ ਝਗੜਾ ਕਰਦੀਆਂ ਰਹਿੰਦੀਆਂ ਹਨ, ਉਹ ਆਪਣੇ ਘਰ ਦੇ ਮੈਂਬਰਾਂ ਦੇ ਦਿਲਾਂ ਵਿੱਚੋਂ ਆਪਣੀ ਇੱਜ਼ਤ ਘਟਾ ਲੈਂਦੀਆਂ ਹਨ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।